NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਹੈਂਪਟਨ ਸਕਾਈ ਰਿਐਲਿਟੀ ਲਿਮਟਿਡ ਸੰਭਾਵੀ ਨਿਵੇਸ਼ਕਾਂ ਤੇ ਘਰ ਖਰੀਦਦਾਰਾਂ ਲਈ ਹੈਂਪਟਨ ਹੋਮਜ਼ ਵਿਖੇ ਆਪਣੀ ਵਿਸ਼ੇਸ਼ ਇੱਕ ਪ੍ਰਤੀਸ਼ਤ ਭੁਗਤਾਨ ਯੋਜਨਾ ਦੀ ਸ਼ੁਰੂਆਤ ਦੇ ਨਾਲ ਇੱਕ ਆਕਰਸ਼ਕ ਨਿਵੇਸ਼ ਦੇ ਮੌਕੇ ਦੀ ਪੇਸ਼ਕਸ਼ ਕੀਤੀ ਹੈ। ਚੰਡੀਗੜ੍ਹ ਲੁਧਿਆਣਾ ਰੋਡ ਤੇ ਰਣਨੀਤਕ ਤੌਰ ਤੇ ਸਥਿਤ ਹੈਂਪਟਨ ਹੋਮਜ਼ ਅਫੋਰਡੇਬਲ ਸੈਗਮੈਂਟ ਦੇ ਅਧੀਨ ਇੱਕ ਪ੍ਰੀਮੀਅਮ ਰਿਹਾਇਸ਼ੀ ਪ੍ਰੋਜੈਕਟ ਹੈ, ਜੋ ਕਿ ਸੁਵਿਧਾ ਅਤੇ ਲਗਜ਼ਰੀ ਦੀ ਪੇਸ਼ਕਸ਼ ਕਰਦੇ ਹੋਏ ਆਧੁਨਿਕ ਜੀਵਨ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਡਿਜ਼ਾਈਨ ਕੀਤਾ ਗਿਆ ਹੈ। ਇਸ ਵਿਲੱਖਣ ਭੁਗਤਾਨ ਯੋਜਨਾ ਦੇ ਤਹਿਤ ਦਿਲਚਸਪੀ ਰੱਖਣ ਵਾਲੇ ਖਰੀਦਦਾਰ ਕੁਝ ਐਡਵਾਂਸ ਪੇਮੈਂਟ ਦੇ ਨਾਲ ਇੱਕ ਪਰਸੈਂਟ ਮਹੀਨਾਵਾਰ ਭੁਗਤਾਨ ਯੋਜਨਾ ਚੁਣ ਕੇ ਆਪਣੇ ਸੁਪਨਿਆਂ ਦੇ ਘਰ ਵਿੱਚ ਜਾ ਸਕਦੇ ਹਨ। ਇਹ ਉਹਨਾਂ ਲੋਕਾਂ ਲਈ ਇੱਕ ਆਕਰਸ਼ਕ ਅਤੇ ਪਹੁੰਚਯੋਗ ਵਿਕਲਪ ਬਣ ਜਾਂਦਾ ਹੈ, ਜੋ ਆਸਾਨ ਕਿਸ਼ਤਾਂ ਵਿੱਚ ਆਪਣਾ ਘਰ ਖਰੀਦਣ ਲਈ ਨਿਵੇਸ਼ ਕਰਨਾ ਚਾਹੁੰਦੇ ਹਨ। ਇਸ ਪਹਿਲਕਦਮੀ ਨਾਲ ਗਾਹਕਾਂ ਵਿੱਚ ਮਹੱਤਵਪੂਰਨ ਦਿਲਚਸਪੀ ਪੈਦਾ ਹੋਣ ਦੀ ਉਮੀਦ ਹੈ, ਕਿਉਂਕਿ ਇਸ ਨਾਲ ਵੱਡੀ ਸ਼ੁਰੂਆਤੀ ਡਾਊਨ ਪੇਮੈਂਟ ਤੇ ਦੇ ਵਿੱਤੀ ਬੋਝ ਘੱਟ ਹੋ ਜਾਵੇਗਾ, ਜਿਸ ਨਾਲ ਗੁਣਵੱਤਾ ਜਾਂ ਸਥਾਨ ਨਾਲ ਸਮਝੌਤਾ ਕੀਤੇ ਬਿਨਾਂ ਕਿਫਾਇਤੀ ਰਿਹਾਇਸ਼ੀ ਦਾ ਰਾਹ ਖੁੱਲ੍ਹ ਜਾਵੇਗਾ। ਆਪਣੀ ਬਿਹਤਰੀਨ ਲੋਕੇਸ਼ਨ ਅਤੇ ਗਾਹਕ ਅਨੁਕੂਲ ਭੁਗਤਾਨ ਸ਼ਰਤਾਂ ਦੇ ਨਾਲ ਹੈਂਪਟਨ ਹੋਮਜ਼ ਦਾ ਉਦੇਸ਼ ਖੇਤਰੀ ਰੀਅਲ ਅਸਟੇਟ ਮਾਰਕੀਟ ਵਿੱਚ ਇੱਕ ਨਵਾਂ ਬੈਂਚਮਾਰਕ ਸਥਾਪਿਤ ਕਰਨਾ ਹੈ, ਜੋ ਸਾਰੇ ਹਿੱਸੇਦਾਰਾਂ ਲਈ ਇੱਕ ਸਹਿਜ ਅਤੇ ਲਾਭਦਾਇਕ ਅਨੁਭਵ ਨੂੰ ਯਕੀਨੀ ਬਣਾਉਂਦਾ ਹੈ। ਹੈਂਪਟਨ ਸਕਾਈ ਰਿਐਲਿਟੀ ਲਿਮਟਿਡ ਦੇ C F O ਦੀਪਕ ਸ਼ਰਮਾ ਨੇ ਕਿਹਾ ਕਿ ਅਸੀਂ ਸੰਭਵ ਤੌਰ ਤੇ ਇਸ ਸਕੀਮ ਨੂੰ ਪੂਰੇ ਖੇਤਰ ਵਿੱਚ ਪੇਸ਼ ਕਰਨ ਵਿੱਚ ਅਗਵਾਈ ਕੀਤੀ ਹੈ। ਉਹਨਾਂ ਕਿਹਾ ਕਿ ਇਸ ਸਕੀਮ ਦੀ ਸ਼ੁਰੂਆਤ ਤੋਂ ਬਾਅਦ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਦੀਪਕ ਸ਼ਰਮਾ ਨੇ ਅੱਗੇ ਦੱਸਿਆ ਕਿ ਇਹ ਸਕੀਮ ਪਹਿਲੀਆਂ ਸੌ ਬੁਕਿੰਗ ਲਈ ਵੈਧ ਹੈ, ਇਸ ਲਈ ਉਹਨਾਂ ਨਿਵੇਸ਼ਕਾਂ ਅਤੇ ਘਰ ਖਰੀਦਦਾਰਾਂ ਨੂੰ ਜਲਦੀ ਤੋਂ ਜਲਦੀ ਇਸ ਸਕੀਮ ਦਾ ਲਾਭ ਲੈਣ ਦੀ ਅਪੀਲ ਕੀਤੀ ਹੈ। ਸਕੀਮ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਉਹਨਾਂ ਕਿਹਾ ਕਿ ਕੋਈ ਵੀ ਵਿਅਕਤੀ ਘੱਟੋ-ਘੱਟ ਪੇਸ਼ਗੀ ਰਕਮ ਅਦਾ ਕਰਕੇ ਫਲੈਟ ਤਿੰਨ B H K, ਦੋ B H K ਅਤੇ ਇੱਕ B H K ਦਾ ਤੁਰੰਤ ਕਬਜ਼ਾ ਲੈ ਸਕਦਾ ਹੈ ਅਤੇ ਬਾਕੀ ਰਕਮ ਦਾ ਭੁਗਤਾਨ ਅੱਸੀ ਮਹੀਨਿਆਂ ਇੱਕ ਪ੍ਰਤੀਸ਼ਤ ਹਰ ਮਹੀਨੇ ਵਿੱਚ ਅਦਾ ਕੀਤਾ ਜਾ ਸਕਦਾ ਹੈ। ਸਕੀਮ ਦੇ ਕੁਝ ਲਾਭਾਂ ਨੂੰ ਉਜਾਗਰ ਕਰਦੇ ਹੋਏ ਉਹਨਾਂ ਕਿਹਾ ਕਿ ਕੋਈ ਵੀ ਪ੍ਰੋਸੈਸਿੰਗ ਫੀਸ ਨਹੀਂ ਹੋਵੇਗੀ, ਕੋਈ ਪ੍ਰੀ ਕਲੋਜ਼ਰ ਫੀਸ ਨਹੀਂ ਹੋਵੇਗੀ, ਘੱਟੋ-ਘੱਟ ਦਸਤਾਵੇਜ਼ ਅਤੇ ਕੋਈ ਤਤਕਾਲ ਰਜਿਸਟਰੀ ਫੀਸ ਨਹੀਂ ਹੋਵੇਗੀ। ਅਰਵਿੰਦਰ ਕੌਰ, ਮੈਨੇਜਰ ਸੰਚਾਲਨ, ਹੈਂਪਟਨ ਸਕਾਈ ਰਿਐਲਿਟੀ ਲਿਮਟਿਡ ਨੇ ਕਿਹਾ ਕਿ ਇਹ ਸਕੀਮ ਇੱਕ ਵੱਡੀ ਅਗਾਊਂ ਰਕਮ ਦਾ ਭੁਗਤਾਨ ਕਰਨ ਦੀ ਲੋੜ ਨੂੰ ਖਤਮ ਕਰਦੀ ਹੈ।
ਜਿਸ ਨਾਲ ਇਹ ਖਰੀਦਦਾਰਾਂ ਲਈ ਵੱਧ ਸੌਖਾ ਵਿਕਲਪ ਬਣ ਗਿਆ ਹੈ। ਇਸ ਤੋਂ ਇਲਾਵਾ ਅਜਿਹੀਆਂ ਸਕੀਮਾਂ ਵਿੱਚ ਵਿਆਜ ਦਰਾਂ ਆਮ ਤੌਰ ਤੇ ਘੱਟ ਹੁੰਦੀਆਂ ਹਨ, ਜਿਸ ਨਾਲ ਕਿਫਾਇਤੀ ਸਮਰੱਥਾ ਵੱਧਦੀ ਹੈ ਅਤੇ ਨਿਵੇਸ਼ਕਾਂ ਅਤੇ ਘਰ ਖਰੀਦਦਾਰਾਂ ਦੇ ਵਿੱਤੀ ਬੋਝ ਘੱਟ ਹੁੰਦਾ ਹੈ। ਉਹਨਾਂ ਅੱਗੇ ਕਿਹਾ ਕਿ ਇੱਥੇ ਪਹਿਲਾਂ ਹੀ ਛੇ ਸੌ ਸੱਠ ਤੋਂ ਵੱਧ ਮਾਣ ਵਾਲੇ ਮਾਲਕ ਹਨ, ਜਿਨ੍ਹਾਂ ਵਿੱਚ ਚਾਰ ਸੌ ਪੰਜਾਹ ਨੂੰ ਕਬਜ਼ਾ ਦੇ ਦਿੱਤਾ ਗਿਆ ਹੈ, ਜੋ ਕਿ ਸੁੰਦਰ ਢੰਗ ਨਾਲ ਡਿਜ਼ਾਈਨ ਕੀਤੇ ਅਪਾਰਟਮੈਂਟਾਂ ਵਿੱਚ ਇੱਕ ਆਰਾਮਦਾਇਕ ਜੀਵਨ ਸ਼ੈਲੀ ਦਾ ਆਨੰਦ ਮਾਣ ਰਹੇ ਹਨ। ਉਹਨਾਂ ਕਿਹਾ ਕਿ ਅਸੀਂ ਆਪਣੇ ਗਾਹਕਾਂ ਨੂੰ ਪਹਿਲ ਦਿੰਦੇ ਹਾਂ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਮੁੱਲ ਪ੍ਰਸਤਾਵ ਪ੍ਰਦਾਨ ਕਰਨ ਲਈ ਉਹਨਾਂ ਦੀਆਂ ਲੋੜਾਂ ਨੂੰ ਸਮਝਣ ਲਈ ਕ- ਸਮਾਂ ਕੱਢਦੇ ਹਾਂ। ਉਹਨਾਂ ਅੱਗੇ ਕਿਹਾ ਕਿ ਅਸੀਂ ਹਰ ਕੰਮ ਵਿੱਚ ਇਮਾਨਦਾਰੀ ਅਤੇ ਨਿਸ਼ਠਾ ਦੇ ਉੱਚ ਮਿਆਰਾਂ ਨੂੰ ਕਾਇਮ ਰੱਖਦੇ ਹਾਂ। ਉਹਨਾਂ ਇਹ ਕਿਹਾ ਕਿ ਉਹ ਆਪਣੇ ਗਾਹਕਾਂ ਨਾਲ ਲੰਬੇ ਸਮੇਂ ਦੇ ਸੰਬੰਧ ਬਣਾਉਣ ਤੇ ਧਿਆਨ ਕੇਂਦਰਿਤ ਕਰਦੇ ਹਾਂ। ਰਾਹੁਲ ਸ਼ਰਮਾ, manager sales, Hampton sky realty limited ਨੇ ਕਿਹਾ ਕਿ ਹੈਂਪਟਨ ਹੋਮਜ਼ ਲੁਧਿਆਣਾ ਦਾ ਪਹਿਲਾ ਰਿਅਲਟੀ ਰੀਅਲ ਅਸਟੇਟ ਪ੍ਰੋਜੈਕਟ ਹੈ, ਜੋ ਕਿਫਾਇਤੀ ਰਿਹਾਇਸ਼ ਦੇ ਸੰਕਲਪ ਤੇ ਆਧਾਰਿਤ ਹੈ। ਖੂਬਸੂਰਤ ਲੈਂਡਸਕੇਪ ਵਾਲੇ ਬਗੀਚਿਆਂ ਨਾਲ ਭਰੇ ਕਈ ਏਕੜ ਵਿੱਚ ਫੈਲੇ ਹੈਂਪਟਨ ਹੋਮਜ਼ ਨਿਵਾਸੀਆਂ ਨੂੰ ਉਹਨਾਂ ਦੇ ਉਹਨਾਂ ਦੇ ਪਰਿਵਾਰਾਂ ਦੇ ਲਈ ਬਿਹਤਰੀਨ ਰਹਿਣ ਦੇ ਜਗ੍ਹਾ ਪ੍ਰਦਾਨ ਕਰਦੇ ਹਨ। ਬੇਹੱਦ ਖੂਬਸੂਰਤੀ ਨਾਲ ਬਣਾਏ ਘਰਾਂ ਵਿੱਚ ਖੁੱਲ੍ਹੀ ਰਹਿਣ ਦੀ ਜਗ੍ਹਾ, ਬੱਚਿਆਂ ਅਤੇ ਸੀਨੀਅਰ ਸਿਟੀਜ਼ਨ ਲਈ ਅਨੁਕੂਲ ਵਾਤਾਵਰਣ ਅਤੇ ਕਈ ਪੱਧਰੀ ਉੱਚ ਪੱਧਰੀ ਸੁਰੱਖਿਆ ਜਾਂਚ ਅਤੇ ਵਿਸ਼ਵ ਪੱਧਰੀ ਸਹੂਲਤਾਂ ਸ਼ਾਮਲ ਹਨ। ਨਿਵਾਸੀਆਂ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਇੱਕ ਬਹੁ ਮੰਜ਼ਿਲਾ ਹੈਂਪਟਨ ਸਕਾਈ ਸੈਂਟਰ, ਇੱਕ ਬਹੁ ਸੁਵਿਧਾ ਵਾਲਾ ਕਲੱਬ ਹਾਊਸ ਵੀ ਬਣਾਇਆ ਗਿਆ ਹੈ। ਉਹਨਾਂ ਕਿਹਾ ਕਿ ਹੈਂਪਟਨ ਹੋਮਜ਼ ਨੇ ਮਜ਼ਬੂਤ ਆਰਸੀਸੀ ਢਾਂਚੇ ਦੇ ਨਾਲ-ਨਾਲ ਮਿਵਾਨ ਵਰਗੀ ਐਡਵਾਂਸ ਟੈਕਨੋਲੋਜੀ ਦੀ ਵਰਤੋਂ ਕਰਕੇ ਰੀਅਲ ਅਸਟੇਟ ਉਦਯੋਗ ਦਾ ਚਿਹਰਾ ਬਦਲ ਕੇ ਰੱਖ ਦਿੱਤਾ ਹੈ। ਲੁਧਿਆਣਾ ਵਿੱਚ ready to move in flats ਵਿੱਚ ਰਹਿਣ ਨੂੰ ਆਸਾਨ ਅਤੇ ਕਿਫਾਇਤੀ ਬਣਾਇਆ ਗਿਆ ਹੈ। ਉਹਨਾਂ ਕਿਹਾ ਕਿ ਅਸੀਂ ਇੱਕ ਪ੍ਰਮੁੱਖ ਰਿਹਾਇਸ਼ੀ ਟਾਊਨਸ਼ਿਪ ਦੇ ਇੱਕ ਸ਼ਾਨਦਾਰ ਘਰ ਵਿੱਚ ਰਹਿਣ ਦਾ ਮਤਲਬ ਬਦਲ ਦਿੱਤਾ ਹੈ।